ਔਰ ਸਾਡੀ ਕਾਮਨਾ ਕੀ ਹੈ ਸਾਡਾ ਪਾਇਲਟ ਪ੍ਰੋਜੈਕਟ ਅ ਮਤਲਬ ਚੰਗਾ ਇਹਦਾ ਇਹਦਾ ਸਾਨੂੰ ਉਹ ਅ ਅੱਗੇ ਵਧਾਣ ਦੇ ਲਈ ਜਿਹੜਾ ਮਤਲਬ ਸਾਨੂੰ ਇੱਕ ਮੌਕਾ ਮਿਲੇਗਾ ਤੇ ਸੋ ਅਸੀਂ ਪੂਰੇ ਪੰਜਾਬ ਨੂੰ ਇਹਦੇ ਅੰਦਰ ਕਵਰ ਕਰਕੇ ਇੱਕ ਨਵਿਕਲੀ ਕਿਸਮ ਦੀ ਮਤਲਬ ਜਿਹੜੀ ਆ ਉਹ ਪੰਜਾਬ ਦੀ ਵਾਤਾਵਰਣ ਦੇ ਫਿਜ਼ਾ ਦੇ ਅੰਦਰ ਅਸੀਂ ਇੱਕ ਰੂਹ ਫੋਕਣ ਦਾ ਕੰਮ ਜਿਹੜਾ ਉਹ ਕਰਨ ਲਈ ਜਾ ਰਹੇ ਇੱਕ ਤਾਂ ਇਹ ਇਹ ਹੈਗਾ ਪਹਿਲਾ ਸਾਡਾ ਕੰਮ ਦੂਜਾ ਅਸੀਂ ਪੰਜਾਬ ਦੇ ਅੰਦਰ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇਹ ਸਾਡਾ ਥੀਮ ਹੋਊਗਾ ਤੇ ਇਹਦੇ ਲਈ ਅਸੀਂ ਕਿਉਂਕਿ ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ ਔਰ ਪੰਜਾਬ ਵੀ ਉਸ ਤਬਦੀਲੀ ਦੇ ਅਸਰ ਤੋਂ ਲਾਂਭੇ ਨਹੀਂ ਜਾ ਸਕਦਾ ਕਈ ਤਰ੍ਹਾਂ ਦੇ ਅਸਰ ਜਿਹੜੇ ਆ ਉਸ ਮਨੁੱਖੀ ਜੀਵਨ ਦੇ ਉੱਤੇ ਫਸਲਾਂ ਦੇ ਉੱਤੇ ਜ਼ਾਨਮਰਾਹ ਦੇ ਉੱਤੇ ਜਿਹੜੇ ਮੌਸਮ ਚੇਂਜ ਹੋ ਰਿਹਾ ਉਹਦਾ ਪੈ ਰਹੇ ਆ ਸੋ ਅਸੀਂ ਚਾਹਦੇ ਹਾਂ ਕਿ ਪੰਜਾਬ ਦੇ ਲੋਕਾਂ ਦੇ ਅੰਦਰ ਤੇ ਖਾਸ ਕਰਕੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਸਾਡੇ ਵਿਦਿਆਰਥੀ ਜਿਹੜੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ ਉਹਨਾਂ ਦੇ ਅੰਦਰ ਇੱਕ ਨਵੀਂ ਚੇਤਨਾ ਪੈਦਾ ਕਰਨ ਦੇ ਲਈ ਉਹਨਾਂ ਦਾ ਲਗਾਓ ਬਣਾਉਣ ਦੇ ਰੀ ਰੁੱਖਾਂ ਦੇ ਨਾਲ ਵਾਤਾਵਰਣ ਦੇ ਨਾਲ ਅਸੀਂ 23 ਜੁਲਾਈ ਨੂੰ ਪੰਜਾਬ ਦੇ ਮਹਾਨ ਪੰਜਾਬੀ ਕਵੀ ਸ਼ੇਵ ਕੁਮਾਰ ਵਟਾਲਵੀ ਜੀ ਦਾ ਜਨਮ ਦਿਨ ਸੋ 23 ਜੁਲਾਈ ਤੋਂ ਉਹਨਾਂ ਦੀ ਜਨਮ ਭੂਮੀ ਬਟਾਲਾ ਉਥੇ ਇੱਕ ਫੰਕਸ਼ਨ ਕਰਕੇ ਵੱਡਾ ਫੰਕਸ਼ਨ ਅਸੀਂ ਸਕੂਲਾਂ ਕਾਲਜਾਂ ਦੇ ਅੰਦਰ ਬੱਚਿਆਂ ਦੇ ਭਾਸ਼ਣ ਤੇ ਕਵਿਤਾ ਮੁਕਾਬਲੇ ਕਰਾ ਕੇ ਸਿਰਫ ਦੋ ਦੋ ਸਾਈਡਾਂ ਦੇ ਦੋ ਆਧਾਰ ਹੋਣਗੇ ਕਵਿਤਾ ਇਹ ਪਾਸਨ ਮੁਕਾਬਲਿਆਂ ਦਾ ਇੱਕ ਵਾਤਾਵਰਨ ਤੇ ਇੱਕ ਰੁੱਖਾਂ ਨੂੰ ਸਮਰਪਿਤ ਕਿਉਂਕਿ ਛੇਕਮਰ ਬਟਾਲਵੀ ਨੇ ਰੁੱਖਾਂ ਬਾਰੇ ਬਹੁਤ ਖੂਬਸੂਰਤ ਲਿਖਿਆ ਆਪਣੀ ਰਚਨਾ ਦੇ ਵਿੱਚ ਤੇ ਮੈਂ ਜ਼ਰੂਰ ਉਹ ਉਹਨਾਂ ਦੀਆਂ ਦੋ ਗੱਲਾਂ ਉਹਨਾਂ ਦੀ ਉਸ ਜਿਹੜੀ ਕਵਿਤਾ ਦੇ ਵਿੱਚੋਂ ਕੁਝ ਸ਼ਬਦ ਮੈਂ ਤੁਹਾਡੇ ਰਾਂ ਹੀ ਪੰਜਾਬ ਦੇ ਲੋਕਾਂ ਨਾਲ ਆਪਣੇ ਸਮਾਜ ਦੇ ਲੋਕਾਂ ਨਾਲ ਸਾਂਝੇ ਕਰਨਾ ਚਾਹਨਾ ਛੇਕਮਰ ਬਟਾਲਵੀ ਜੀ ਲਿਖਦੇ ਨੇ ਰੁੱਖਾਂ ਦੇ ਸੰਦਰਭ ਚ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ ਕੁਝ ਰੁੱਖ ਲੱਗਦੇ ਮਾਵਾਂ ਕੁਝ ਰੁੱਖ ਨੂਹਾਂ ਧੀਆਂ ਲੱਗਦੇ ਕੁਝ ਰੁੱਖ ਵਾਂਗ ਭਰਾਵਾਂ ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੁਨੇ ਆਵਾਂ ਜੇ ਤੁਸਾਂ ਮੇਰਾ ਗੀਤ ਹੈ ਸੁਣਨਾ ਮੈਂ ਰੁੱਖਾਂ ਵਿੱਚ ਗਾਵਾਂ ਰੁੱਖ ਤਾਂ ਮੇਰੀ ਮਾ ਵਰਗੇ ਨੇ ਜੀਵਨ ਰੁੱਖਾਂ ਦੀਆਂ ਛਾਵਾਂ ਸੋ ਪੰਜਾਬ ਦਾ ਇਹ ਮਹਾਨ ਪੰਜਾਬੀ ਕਵੀ ਜੇ ਮੈਂ ਗਲਤ ਨਾ ਹੋਵਾਂ ਤਾਂ ਬੁੱਲੇ ਸ਼ਾਹ ਤੋਂ ਬਾਅਦ ਜੇ ਪੰਜਾਬ ਦਾ ਕੋਈ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕਵੀ ਵੈਸੇ ਤਾਂ ਬਹੁਤ ਜ਼ਿਆਦਾ ਨੇ ਸਾਰੇ ਸਤਿਕਾਰਯੋਗ ਨੇ ਪਰ ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਬੜੀ ਮਹਾਨ ਹੈ ਸੋ ਇਹਨਾਂ ਦੇ ਜਨਮ ਦਿਨ ਤੋਂ 23 ਚਲਾਈ ਤੋਂ ਸੀ ਬਟਾਲੇ ਤੋਂ ਇਹ ਮੁਕਾਬਲਿਆਂ ਦੀ ਸ਼ੁਰੂਆਤ ਕਰੌਲਿਸ ਆ ਰਹੇ ਆ ਸੋ ਇਹ ਮੁਕਾਬਲੇ ਹੋਣਗੇ ਤਿੰਨ ਪੜਾਵਾਂ ਦੇ ਪ੍ਰਾਇਮਰੀ ਸਕੂਲ ਦੇ ਵਿਦਿਆਰਥੀ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਔਰ ਦੂਜੇ ਹੋਣਗੇ 6ਵੀਂ ਤੋਂ ਲੈ ਕੇ 10ਵੀਂ ਤੱਕ ਤੇ ਤੀਜੇ ਹੋਣਗੇ ਸਕੂਲਾਂ ਤੇ ਕਾਲਜਾਂ ਵਾਲੇ ਸੋ ਇਹ ਤਿੰਨੇ ਹੀ ਪੜਾਵਾਂ ਦੇ ਜਿਹੜੇ ਮੁਕਾਬਲੇ ਨੇ ਮੁਕਾਬਲੇ ਐਜੂਕੇਸ਼ਨ ਬੇਗਵਾ ਲੋਕ ਰਹੇ ਜਾਣਗੇ ਔਰ ਇਹਦੇ ਵਿੱਚ ਬੱਚਿਆਂ ਦੀ ਜਿਹੜੀ ਉਹ ਟੈਲੈਂਟ ਹੈ ਉਹਨੂੰ ਨੇੜਿਓਂ ਦੇਖਣ ਦੇ ਲਈ ਜਿਹੜੇ ਜਜਸ ਹੋਣਗੇ ਉਹ ਪੰਜਾਬ ਦੇ ਲਿਟਰੇਚਰ ਨਾਲ ਜੁੜੇ ਇਸ ਖੇਤਰ ਨਾਲ ਜੁੜੀਆਂ ਜਿਹੜੀਆਂ ਵੱਡੀਆਂ ਸ਼ਖਸ਼ਤਾ ਨੇ ਜਿਹੜੀ ਵਾਤਾਵਰਣ ਨੂੰ ਪੰਜਾਬੀ ਬੋਲੀ ਨੂੰ ਪੰਜਾਬੀ ਕਵਿਤਾਵਾਂ ਨੂੰ ਸਮੇ ਦੇ ਆ ਜਾਣਦੇ ਆ ਇਹਦੇ ਅੰਦਰ ਬਹੁਤ ਵੱਡਾ ਉਹਨਾਂ ਦੀ ਜਿਹੜੀ ਯੋਗਦਾਨ ਆ ਉਹਨਾਂ ਦੀਆਂ ਸਵਾਮਾਂ ਵੀ ਲਵਾਂਗੇ ਤੇ ਅੰਤ ਵਿੱਚ ਜਿਹੜੇ ਇਹਦਾ ਮੁੱਖ ਕਾਰਨ ਇਹ ਆ ਕਿ ਆਪਣੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਜਿਹੜੀ ਇਸ ਵੇਲੇ ਸਕੂਲਾਂ 'ਚ ਆ ਛੋਟੇ ਆ ਭਾਵੇਂ ਭਾਵੇਂ ਉਹ ਦਰਮਿਆਨੇ ਆ ਵੱਡੇ ਆ ਉਹਨਾਂ ਨੂੰ ਵਾਤਾਵਰਣ ਔਰ ਰੁੱਖਾਂ ਦੇ ਨਾਲ ਸਨੇਹ ਪੈਦਾ ਕਰਨ ਦੇ ਲਈ ਮਹੱਤਤਾਤਾ ਦੀ ਆਪਣੇ ਥਾਂ ਆ ਹਰ ਮਨੁੱਖ ਨੂੰ ਰੁੱਖ ਦੀ ਵਾਤਾਵਰਨ ਦੀ ਜਿਹੜੀ ਬਹੁਤ ਵੱਡੀ ਲੋੜ ਆ ਪਰ ਆਨ ਵਾਲੀ ਪੀੜੀ ਨੂੰ ਇਹਦੇ ਨਾਲ ਜੋੜਨ ਦੇ ਲਈ ਖਾਸ ਕਰਕੇ ਜਿਹੜੇ ਵਾਤਾਵਰਨ ਨੂੰ ਲੈ ਕੇ ਵੱਡੀਆਂ ਗੱਲਾਂ ਸਾਡੇ ਗੁਰੂ ਸਭਾ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਜਦੋਂ ਕੋਈ ਕਨਵਿੰਸਿੰਗ ਜੋਗ ਨਹੀਂ ਸੀਗਾ ਜਦੋਂ ਕੋਈ ਚਿਮਣੀਆਂ ਨਹੀਂ ਸੀਗੀਆਂ ਸੋ ਇਸ ਪੀੜੀ ਨੂੰ ਨਾਲ ਜੋੜਨ ਦੇ ਲਈ ਉਹਨਾਂ ਦੇ ਅੰਦਰ ਇੱਕ ਮੋਹ ਪੈਦਾ ਕਰਨ ਦੇ ਲਈ ਉਹਨਾਂ ਦੇ ਅੰਦਰ ਇੱਕ ਜਗਿਆਸ਼ਾ ਉਬਰੇ ਇਹ ਸਾਡੀ ਇੱਕ ਅ ਘੋਸ਼ਿਸ਼ ਹੈ ਸੋ 23 ਜੁਲਾਈ ਤੋਂ ਸ਼ੁਰੂ ਕਰਕੇ ਫਿਰ 1 ਮਹੀਨਾ ਇਹ ਪ੍ਰਕਿਰਿਆ ਜਾਰੀ ਰਹੂਗੀ ਸਕੂਲਾਂ ਕਾਲਜਾਂ ਦੇ ਅੰਦਰ ਔਰ 1 ਮਹੀਨੇ ਤੋਂ ਬਾਅਦ ਫਿਰ ਇਹਨਾਂ ਦਾ ਸਟੇਟ ਕੰਪੀਟੀਸ਼ਨ ਹੋਏਗਾ ਜਿਹੜੇ ਬਲਾਕਾਂ ਚੋਂ ਜ਼ਿਲ੍ਹਿਆਂ ਚੋਂ ਚੁਣ ਕੇ ਆਣਗੇ ਬੱਚੇ ਉਸ ਸਟੇਟ ਕੰਪੀਟੀਸ਼ਨ ਦੇ ਅੰਦਰ ਜਿਹੜੇ ਬੱਚੇ ਮੁਕਾਬਲੇ ਦੇ ਵਿੱਚ ਵਿਨਰ ਹੋਣਗੇ ਉਹਨਾਂ ਬੱਚਿਆਂ ਨੂੰ ਅਸੀਂ ਆਪਣੇ ਜੰਗਲਾਤ ਵਿਭਾਗ ਵੱਲੋਂ ਇਹ ਮੇ ਵੀ ਪੰਜਾਬ ਦੇ ਜੰਗਲਾਤ ਵਿਭਾਗ ਦੇ ਵਿੱਚ ਇਹ ਪਹਿਲੀ ਇਹ ਐਕਸਰਸਾਈਜ਼ ਆ ਸੋ ਅਸੀਂ ਇਨਾਮ ਬਜੋਣਾ ਬੱਚਿਆਂ ਨੂੰ ਜਿਹੜਾ ਪਹਿਲੇ ਨੰਬਰ ਤੇ ਆਏਗਾ ਉਹਨੂੰ 51000 ਦੇਵਾਂਗੇ ਦੂਜੇ ਨੰਬਰ ਤੇ ਜਿਹੜਾ ਆਏਗਾ ਉਹਨੂੰ 31000 ਦੇਵਾਂਗੇ ਤੀਜੇ ਨੰਬਰ ਤੇ ਜਿਹੜਾ ਆਏਗਾ ਉਹਨੂੰ 21000 ਇਨਾਮ ਇਹ ਹਰ ਲੈਵਲ ਤੇ ਚਾਹੇ ਉਹ ਪਹਿਲੀ ਤੋਂ ਪੰਜਵੀਂ ਵਾਲਾ ਬੱਚਾ ਚਾਹੇ ਛੇਵੀਂ ਤੋਂ ਦਸਵੀਂ ਵਾਲਾ ਇਨ ਆਮ ਦਾ ਲੈਵਲ ਇੱਕੋ ਅਸੀਂ ਜਿਹੜਾ ਰੱਖਿਆ ਸੋ ਮੈਂ ਤੁਹਾਡੇ ਚੈਨਲ ਦੇ ਤੁਹਾਡੇ ਸਭ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਜ਼ਰੂਰ ਆ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਕਹੂੰਗਾ ਕਿ ਦੋ ਪ੍ਰੋਜੈਕਟ ਜਿਹੜੇ ਅਸੀਂ ਸ਼ੁਰੂ ਕਰਨ ਲਈ ਜਾ ਰਹੇ ਇੱਕ ਪਾਇਲਟ ਪਾਇਲਟ ਪ੍ਰੋਜੈਕਟ ਹੈ ਸਾਡਾ ਹਾਈਵੇ ਦੇ ਆਸੇ ਪਾਸੇ ਫੋਲਦਾਰ ਜਿਹੜੀ ਉਹ ਸਜਾਵਟ ਕਰਨੀ ਬੂਟੇ ਲਾਣੇ ਤੇ ਨਾਲ ਜਿਹੜਾ ਇਹ ਵਾਤਾਵਰਣ ਦੀ ਮਹੱਤਾ ਦੇ ਰੁੱਖਾਂ ਦੀ ਸੁਰੱਖਿਆ ਦੇ ਸਾਂਝ ਜਿਹੜਾ ਸਾਡਾ ਥੀਮ ਹੈ 23 ਜੁਲਾਈ ਪੰਜਾਬ ਦੇ ਮਹਾਨ ਪੰਜਾਬੀ ਕਵੀ ਸ਼ੇਖੁਮਰ ਬਟਾਲਜੀ ਬਟਾਲਵੀ ਜੀ ਦੇ ਜਨਮ ਦਿਨ ਤੋਂ ਸ਼ੁਰੂ ਕਰਨ ਲਈ ਜਾ ਰਹੇ ਆ ਕੋਈ ਇਹਦੇ ਸਬੰਧ ਕੋਈ ਚੰਗੀ رائے ਵੀ ਸਾਨੂੰ ਦੇਣਾ ਚਾਹੁੰਦਾ ਤੇ ਅਸੀਂ ਕੋ ਖੜੇ ਮੱਥੇ ਪ੍ਰਵਾਨ ਕਰਾਂਗੇ ਬਹੁਤ ਕੁਝ ਲੋਕਾਂ ਦੇ ਕੋਲ ਹੁੰਦਾ ਦੋਤ ਕੁਝ ਲੋਕਾਂ ਕੋ ਪੰਡਾਰ ਹੁੰਦਾ ਸੋ ਇਹਨੂੰ ਫਰੂਟਫੁੱਲ ਬਣਾਉਣ ਦੇ ਲਈ ਮੈਂ ਇਹ ਵੀ ਕਹਾਂਗਾ ਵੀ ਸਾਨੂੰ ਕੋਈ ਆਪਣੀਆਂ ਜਿਹੜੀਆਂ ਰਾਵਾਂ ਸੁਝਾਅ ਵੀ ਤੁਸੀਂ ਜ਼ਰੂਰ ਪੰਜਾਬੀ ਲੋਕਾਂ ਨੂੰ ਦੇਣੇ ਚਾਹੀਦੇ ਆ ਚਾਹੇ ਉਹ ਪੰਜਾਬ 'ਚ ਬੈਠੇ ਜਾ ਕੇ ਦੇਵਾਰ ਨੇ ਔਰ ਅਸੀਂ ਚਾਹਨੇ ਆ ਕਿ ਪੰਜਾਬ ਦੀ ਇਸ ਪੀੜੀ ਨੂੰ ਆਨ ਵਾਲੀ ਪੀੜੀ ਨੂੰ ਵਾਤਾਵਰਣ ਰੁੱਖਾਂ ਦੇ ਨਾਲ ਜੋੜਿਆ ਜਾਵੇ ਤੇ ਆਨ ਵਾਲੇ ਦਿਨਾਂ 'ਚ ਪੰਜਾਬ ਦੇ ਅੰਦਰ ਹਾਈਵੇ ਜਿਹੜੇ ਆ ਉਹ ਥੋੜੇ ਐਕਸਟਰਾ ਲੱਗਣ ਲੋਕਾਂ ਨੂੰ ਕਲਰਫੁੱਲ ਲੱਗਣ ਇਹ ਸਾਡੀ ਜਿਹੜੀ ਉਹ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਹੱਤਵ ਸੀਗਾ